ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ। ਅੱਜ ਟ੍ਰੈਫਿਕ ਪੁਲਿਸ ਅਧਿਕਾਰੀ ਅਤੇ ਗੱਡੀ ਚਾਲਕ ਦੇ ਵਿੱਚ ਤਿੱਖੀ ਬਹਿਸਬਾਜ਼ੀ ਦੇਖਣ ਨੂੰ ਮਿਲੀ। ਕ੍ਰਿਸਟਲ ਚੌਂਕ ਦੇ ਵਿੱਚ ਨੋ ਪਾਰਕਿੰਗ ਦੇ ਵਿੱਚ ਇੱਕ ਕਾਰ ਖਿਲਾਰੀ ਜਾਂਦੀ ਹੈ ਤੇ ਜੋ ਗੱਡੀ ਦੇ ਮਾਲਕ ਨੇ ਉਹ ਸਾਹਮਣੇ ਮੈਡੀਕਲ ਸਟੋਰ ਦੇ ਵਿੱਚੋਂ ਮੈਡੀਸਿਨ ਲੈਣ ਵਾਸਤੇ ਜਾਂਦੇ ਨੇ, ਪਰ ਉਨੀ ਦੇਰ ਤੱਕ ਗੱਡੀ ਟੋ ਕਰ ਲਿੱਤੀ ਜਾਂਦੀ ਹੈ। ਜਦੋਂ ਗੱਡੀ ਟੋ ਕੀਤੀ ਜਾਂਦੀ ਹੈ ਤੇ ਜੋ ਗੱਡੀ ਦੇ ਮਾਲਕ ਨੇ ਉੱਥੇ ਮੌਕੇ ਤੇ ਪਹੁੰਚਦੇ ਨੇ ਅਤੇ ਆਪਸ ਦੇ ਵਿੱਚ ਉਹਨਾਂ ਦੀ ਕਾਫੀ ਬਹਿਸਬਾਜ਼ੀ ਵੀ ਹੁੰਦੀ ਹੈ ਤੇ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇੱਕ ਬਜ਼ੁਰਗ ਜੋ ਮੈਡੀਸਿਨ ਲੈ ਰਹੀ ਸੀ, ਉਸ ਦਾ ਕਹਿਣਾ ਕਿ ਟ੍ਰੈਫਿਕ ਪੁਲਿਸ ਦੇ ਅਧਿਕਾਰੀਆਂ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਟ੍ਰੈਫਿਕ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਸਾਹਮਣੇ ਨੋ ਪਾਰਕਿੰਗ ਦਾ ਬੋਰਡ ਲੱਗਾ ਹੈ, ਬੋਰਡ ਲੱਗਣ ਦੇ ਬਾਵਜੂਦ ਵੀ ਗੱਡੀ ਚਾਲਕ ਵੱਲੋਂ ਨੋ ਪਾਰਕਿੰਗ ਦੇ ਵਿੱਚ ਗੱਡੀ ਖਿਲਾਰੀ ਗਈ ਹੈ ਅਤੇ ਜਦੋਂ ਗੱਡੀ ਟੋ ਕੀਤੀ ਗਈ ਹੈ ਤੇ ਗੱਡੀ ਦੇ ਵਿੱਚ ਵੀ ਕੋਈ ਮੌਜੂਦ ਨਹੀਂ ਸੀ। ਜਦੋਂ ਗੱਡੀ ਟੋ ਕੀਤੀ ਗਈ ਹੈ, ਉਸ ਤੋਂ ਬਾਅਦ ਗੱਡੀ ਦੇ ਮਾਲਕ ਅਤੇ ਬਜ਼ੁਰਗ ਇੱਕ ਮਹਿਲਾ ਵੀ ਉੱਥੇ ਪਹੁੰਚਦੀ ਹੈ। ਉਸ ਤੋਂ ਬਾਅਦ ਟ੍ਰੈਫਿਕ ਪੁਲਿਸ ਅਤੇ ਗੱਡੀ ਚਾਲਕ ਦੇ ਵਿੱਚ ਕਾਫੀ ਜੋ ਬਹਿਸਬਾਜ਼ੀ ਆ ਉਹ ਦੇਖਣ ਨੂੰ ਮਿਲੀ ਹੈ ਅਤੇ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ।
ਸਿੰਘ ਸੰਧੂ ਨਾਂ ਹੈ ਜੀ ਮੇਰਾ।
ਕੀ ਹੋਇਆ ਕੀ ਭਾਜੀ?
ਹੋਈ ਕਿਸ ਜਗ੍ਹਾ ਖੜੇ ਤੁਸੀਂ?
ਇਹ ਬਦਰੀਨਾਥ ਤੋਂ ਦਵਾਈ ਲੈ ਰਹੇ ਆ ਜੀ।
ਹੂੰ ਕੀ ਗੱਲ ਹੋਈ ਆ?
ਕੋਈ ਗੱਲ ਨਹੀਂ ਜੀ, ਇਹਨਾਂ ਗੱਡੀ ਟੋ ਕਰ ਲਈ ਸਾਡੀ। ਇਹਨਾਂ ਨੂੰ ਕਿਹਾ ਵੀ ਆ ਕਿ ਮੈਡੀਸਨ ਲੈਣ ਆਏ ਆ।
ਕਿੰਨਾ ਦੀ ਦਵਾਈ ਲੈਣ ਆਏ?
ਕਿੰਨੇ ਕੁ ਮਿੰਟਾਂ ਦੇ ਵਿੱਚ ਕਿੰਨੇ ਕੁ ਮਿੰਟਾਂ 'ਚ ਗੱਡੀ ਟੋ ਹੋ ਗਈ?
ਪੰਜ ਮਿੰਟ ਹੋਏ ਸਾਰੇ ਜੇ।
ਤੇ ਮਾਤਾ ਜੀ ਦੀ ਉਮਰ ਕਿੰਨੀ ਸੀ?
ਮਾਤਾ ਜੀ ਦੀ ਉਮਰ ਹੈਗੀ ਹੈ ਜੀ ਪਚਾਸੀ ਸਾਲ ਦੀ।
ਇਹ ਵਿੱਚ ਬੈਠੇ ਸੀ?
ਹਾਂਜੀ ਹਾਂਜੀ, ਨਹੀਂ, ਬਾਅਦ ਚ ਬੈਠੇ ਆ।
ਬਾਅਦ ਚ ਬੈਠੇ। ਗ- ਗੱਡੀ ਬੰਦ ਸੀ, ਗਰਮੀ 'ਚ ਬੈਠੇ ਸੀ?
ਗੱਡੀ ਅ- ਗਰਮੀ ਬ- ਬ- ਗੱਡੀ ਬੰਦ, ਚਾਬੀ ਮੇਰੇ ਕੋਲ ਹੈ ਤੇ।
ਤੇ ਨਾਲ ਹੀ ਗੱਡੀ ਟੋ ਕਰ ਲਈ?
ਹਾਂਜੀ।
ਪੰਜ ਮਿੰਟ ਦੇ ਵਿੱਚ ਵਿੱਚ।
ਪੰਜ ਮਿੰਟ ਹੀ ਹੋਏ ਸਾਰੇ ਤੇ ਅੰਦਰੋਂ ਭਾਵੇਂ ਮੈਡੀਕਲ ਸਟੋਰ ਵਾਲਿਆਂ ਨੂੰ ਪੁੱਛ ਲਓ, ਪੰਜ ਮਿੰਟ ਚ ਨਾ ਗੱਡੀ ਟੋ ਕਰ ਲਈ।
ਚੱਲ।